ਮਿਲਾਂਗੇ ਕਿਵੇਂ ਫਿਰ?
ਮੈਂ ਉਹੀ ਹੁਣ ਤੁਹਾਨੂੰ, ਤੁਸੀਂ ਦੱਸੋ ਕੀ ਕਰਨਾ ਯਾਰ, ਮੈਂ ਨੀ, ਮੈਂ ਤਾਂ ਹੁਣ ਜਾਣਾ ਵਾ ਬਸ।
ਮੇਰੀ ਜਾਨ, ਮੈਂ ਤਿਆਰ ਹਾਂ। ਪਹਿਲੀ ਵਾਰ ਜਾਣਾ ਨਾਲੇ। ਮੈਂ ਤਾਂ।
ਦੋਸਤੋ, ਬੀਤੇ ਦਿਨ ਹੀ ਭਾਈ Amritpal Singh Mehron ਨੇ ਇੱਕ ਬਾਬਾ ਫੜਿਆ ਸੀ, ਜੋ ਬਾਬਾ ਕੁੜੀਆਂ ਦੇ ਨਾਲ ਗਲਤ ਕੰਮ ਕਰਦਾ ਸੀ ਤੇ ਉਹਨਾਂ ਦੇ ਨਾਲ ਫਿਜ਼ੀਕਲ ਹੁੰਦਾ ਸੀ। ਤੇ ਦੋਸਤੋ, ਉਹ ਆਪਣੀ ਗੱਲਾਂ ਦੇ ਵਿੱਚ ਉਹਨਾਂ ਨੂੰ ਫਸਾ ਲੈਂਦਾ ਸੀ। ਤੇ ਇਸ ਗੱਲ ਦਾ ਜਦੋਂ ਭਾਈ Amritpal Singh Mehron ਨੂੰ ਪਤਾ ਲੱਗਿਆ ਤੇ ਉਸ ਬਾਬੇ ਨੂੰ ਕਿਸੇ ਬਹਾਨੇ ਬਾਹਰ ਕੱਢ ਕੇ ਉਸ ਦਾ ਕੁਟਾਪਾ ਕੀਤਾ ਭਾਈ Amritpal Singh Mehron ਨੇ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਵੀ ਹੁਣੇ ਹੁਣੇ ਹੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਉਸ ਬਾਬੇ ਦੀ, ਜਿਸ ਦੇ ਵਿੱਚ ਉਸਨੇ ਭਾਈ Amritpal Singh Mehron ਤੇ ਇਲਜ਼ਾਮ ਲਾਏ ਨੇ ਬਈ ਇਹਨਾਂ ਨੇ ਤੀਹ ਚਾਲੀ ਬੰਦਿਆਂ ਨੇ ਮੈਨੂੰ ਕੁੱਟਿਆ। ਤੇ ਉਸ ਤੋਂ ਬਾਅਦ ਭਾਈ Amritpal Singh Mehron ਨੇ ਇਸ ਦੀ ਇੱਕ Call Recording Viral ਕੀਤੀ ਹੈ, ਜੋ Call Recording ਤੁਸੀਂ ਅੱਗੇ ਇਸ ਵੀਡੀਓ ਦੇ ਵਿੱਚ ਦੇਖੋਗੇ, ਜਿਸ ਦੇ ਵਿੱਚ ਬਾਬਾ ਉਸ ਕੁੜੀ ਨੂੰ ਮਨਾਉਂਦਾ ਪਿਆ ਹੈਗਾ ਵੀ ਆਪਾਂ ਸ਼ਿਮਲੇ ਚੱਲਦੇ ਹਾਂ, ਤੇ ਕੁੜੀ ਵੀ ਮੰਨ ਜਾਂਦੀ ਹੈ। ਤੇ ਦੋਸਤੋ ਤੇ ਦੋਸਤੋ ਇਸ ਦੇ ਵਿੱਚ ਇਕੱਲਾ ਬਾਬੇ ਦਾ ਕਸੂਰ ਨਹੀਂ ਹੈਗਾ, ਕੁੜੀ ਵੀ ਬਾਬੇ ਦੇ ਨਾਲ ਹੀ ਲੱਗੀ ਹੋਈ ਸੀ, ਜੋ ਤੁਹਾਨੂੰ ਅੱਗੇ ਇਸ ਵੀਡੀਓ ਦੇ ਵਿੱਚ ਪਤਾ ਲੱਗ ਹੀ ਜਾਊਗਾ। ਤੇ ਸੁਣੋ ਸਭ ਤੋਂ ਪਹਿਲਾਂ ਇਹ Call Recording. ਬਾਬੇ ਦੀ ਗਲਤੀ ਇਹ ਸੀ ਵੀ ਉਹ ਗੁਰੂ ਘਰ ਦੇ ਵਿੱਚ ਹੀ ਗਲਤ ਕੰਮ ਕਰਦਾ ਸੀ। ਤੇ ਸੁਣੋ ਇਹ ਰਿਕਾਰਡਿੰਗ।
ਨਾਲ ਨਾਲ ਰੂਮ ਹੋਣਗੇ ਇਕੱਠੇ ਹੀ।
ਹਾਂਜੀ।
ਹੂੰ।
ਫੇਰ ਫੇਰ ਨੀ ਉਹਨਾਂ ਨੂੰ ਡਾਊਟ ਹੋਊਗਾ?
ਨਹੀਂ, ਫੇਰ ਨੀ ਹੋਣਾ, ਫੇਰ ਤਾਂ ਇਹ ਹੁੰਦਾ ਵੀ ਇਕੱਠੇ ਗਏ ਆ ਤੇ ਸੌ ਗੱਲਬਾਤ ਕਰਨੀ ਹੁੰਦੀ, ਦੁੱਖ ਸੁੱਖ ਕਰਨਾ ਹੁੰਦਾ ਵੈਸੇ ਹੀ।
ਓਕੇ।
ਬਹਿ ਕੇ ਗੱਲਾਂ ਕਰਨ ਲੱਗ ਗਏ ਵੀ ਜਾਂ ਹੁਣ ਤੂੰ ਹੇਠੋਂ ਕੋਈ ਚੀਜ਼ ਫੜ ਲਿਆ ਜਾਂ। ਹੁਣ ਪਹਿਲਾਂ ਮੈਨੂੰ ਇਹ ਦੱਸ ਵੀ ਜਾਣਾ ਕਿੱਥੇ ਆ?
ਉੱਥੇ ਹੀ।
ਕਿੱਥੇ?
ਹਿਮਾਚਲ।
ਹਿਮਾਚਲ ਦੀ ਬੱਚੀ, ਹਿਮਾਚਲ ਦੇ ਕਿੱਥੇ ਜਾਣਾ?
ਹਿਮਾਚਲ ਚ ਹੋਟਲ ਤੇ ਚੱਲਾਂਗੇ।
ਕਿੰਨੇ ਵਜੇ ਜਾਣਾ ਸਵੇਰੇ?
ਸਵੇਰੇ ਤਾਂ ਸਾਢੇ ਕੁ ਅੱਠ ਅੱਠ ਵਜੇ ਤੱਕ ਨਿਕਲ ਜਾਂਗੇ, ਨੌ ਵਜੇ ਤੱਕ। ਬਾਪੂ ਜੀ, ਹੋ ਗਿਆ ਜੀ?
ਹਾਂਜੀ। ਹਾਂ, ਕਮਰਾ ਤਾਂ ਹੋ ਗਿਆ ਜੀ। ਹਾਂ, ਤੁਸੀਂ ਆ ਕੇ ਆਪ ਦੇਖ ਲਓ। ਹਾਂ, ਬਾਥਰੂਮ ਦਾ ਵੀ ਨਾਲ ਹੈਗਾ।
ਕਿੰਨੇ ਪੈਸੇ ਕਹਿੰਦੇ ਨੇ ਇੱਕ ਰੂਮ ਦੇ?